ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੇ ਨਜ਼ਦੀਕੀ ਤੇ ਚੱਲੀਆਂ ਧਾੜ-ਧਾੜ ਗੋਲੀਆਂ। ਮੁਖਵਿੰਦਰ ਸਿੰਘ ਨੂੰ ਲੱਗੀਆਂ ਪੰਜ ਗੋਲੀਆਂ, ਜ਼ਖਮੀ ਹਾਲਤ 'ਚ ਹਸਪਤਾਲ ਕਰਵਾਇਆ ਦਾਖਲ। ਮੌਕੇ ਤੇ ਪਹੁੰਚੀ ਪੁਲਿਸ, ਪੁਲਿਸ ਨੇ ਜਾਂਚ ਕੀਤੀ ਸ਼ੁਰੂ। DSP ਇੰਦਰਜੀਤ ਸਿੰਘ ਨੇ ਦਿੱਤੀ ਜਾਣਕਾਰੀ। ਅੰਮ੍ਰਿਤਸਰ ਦੇ ਪਿੰਡ ਮਰੜੀ ਖੁਰਦ ਦੇ ਨੌਜਵਾਨ ਉੱਪਰ ਤਾੜ-ਤਾੜ ਗੋਲੀਆਂ ਚੱਲੀਆਂ ਹਨ, ਜਿਸ ਨਾਲ ਉਹ ਜ਼ਖਮੀ ਹੋਇਆ ਹੈ। ਇਸ ਸੰਬੰਧੀ DSP ਇੰਦਰਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਰੜੀ ਖੁਰਦ ਦਾ ਨੌਜਵਾਨ ਮੁਖਵਿੰਦਰ ਸਿੰਘ ਆਪਣੀ ਭਤੀਜੀ ਨੂੰ ਜਰੀਏਵਾਲ ਅੱਡੇ ਤੇ ਬੱਸ ਉੱਪਰ ਚੜਾਉਣ ਆਇਆ ਸੀ, ਤਾਂ ਇਸ ਦੌਰਾਨ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਉਸ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਨੂੰ ਗੋਲੀਆਂ ਲੱਗਣ ਤੋਂ ਬਾਅਦ ਅੰਮ੍ਰਿਤਸਰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਪੁਲਿਸ ਅਧਿਕਾਰੀ ਇੰਦਰਜੀਤ ਸਿੰਘ ਨੇ ਦੱਸਿਆ ਕਿ ਦੋਸ਼ੀਆਂ ਨੂੰ ਫੜਨ ਲਈ ਪੁਲਿਸ ਵੱਲੋਂ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਵੱਖ-ਵੱਖ ਧਾਰਾਵਾਂ ਅਧੀਨ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਦੋਸ਼ੀਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਸਰ, ਆਪਣਾ ਨਾਮ ਦੱਸਿਓ ਤੇ ਕਿੰਨਾ ਦੇ ਗੋਲੀ ਲੱਗੀ ਹੈ, ਤੁਹਾਡੇ ਕੀ ਲੱਗਦੇ ਨੇ ਤੇ ਕੀ ਕਾਰਨ ਹੈ?
ਮੈਂ ਸਤਨਾਮ ਸਿੰਘ ਨਾਮ ਮੇਰਾ, ਮੇਰਾ ਸਾਲਾ ਵਾ ਤੇ ਉਹ ਇਸ ਤਰ੍ਹਾਂ ਰੋਜ਼ਾਨਾ ਭਤੀਜੀ ਨੂੰ ਚੜਾਉਣ ਲਈ ਜਾਂਦਾ ਸੀ। ਉੱਥੇ ਚੌਂਕ ਦੇ ਵਿੱਚ ਗਿਆ ਤੇ ਉੱਥੋਂ ਜਦੋਂ ਚੜਾ ਕੇ ਵਾਪਸ ਮੁੜਿਆ ਤੇ ਉਹ ਘੇਰ ਕੇ ਉਹਨਾਂ ਨੇ, ਜਿਹੜੇ ਮੂੰਹ ਬੱਧੇ ਸੀ ਮੁੰਡਿਆਂ ਨੇ, ਉਹਨਾਂ ਨੇ ਗੋਲੀਆਂ ਮਾਰੀਆਂ।
ਇਹ ਕੀ ਕੰਮ ਕੀ ਕਰਦੇ ਜੀ ਇਹ?
ਇਹ ਖੇਤੀਬਾੜੀ ਕਰਦਾ ਸੀ ਮੁਖਵਿੰਦਰ।
ਕੋਈ ਪੁਰਾਣੀ ਰੰਜਿਸ਼ਬਾਜੀ ਹੈਗੀ ਇਹਨਾਂ ਦੀ?
ਪੁਰਾਣੀ ਤੇ ਹੁਣ ਮੁਖਵਿੰਦਰ ਤੋਂ ਹੀ ਪਤਾ ਲੱਗੇਗਾ ਜੀ, ਹਾਂ, ਕੋਈ ਹੈ ਆ ਕਿ ਕਿਵੇਂ ਆ।
ਤੇ ਕਿੰਨੀ ਗੋਲੀਆਂ ਲੱਗੀਆਂ ਇਹਨਾਂ ਨੂੰ?
ਗੋਲੀਆਂ ਦੱਸਦੇ ਆ ਵੀ ਨੌ ਰੌਂਦ ਹੋਏ ਆ ਫਾਇਰ ਤੇ ਪੰਜ ਲੱਗੀਆਂ।
ਹੁਣ ਪੁਲਿਸ ਨੂੰ ਕੀ ਮੰਗ ਕੀ ਕਰਦੇ ਹੋ?
ਪੁਲਿਸ ਤੋਂ ਇਨਸਾਫ ਦੀ ਮੰਗ ਹੈ ਵੀ ਜਿਹੜਾ ਕਾਰਵਾਈ ਕੀਤੀ, ਤਫਤੀਸ਼ ਜਿਹੜੀ ਆ ਉਹ ਮੁਕੰਮਲ ਕੀਤੀ ਜਾਵੇ ਕਰਕੇ, ਤੇ ਜਿਹੜੀ ਪੁਲਿਸ ਆ ਉਹ ਲੱਗੀ ਹੋਈ ਆ ਤਫਤੀਸ਼, ਮੌਕੇ ਤੇ ਆਏ ਅਫਸਰ।
ਹੈਲੋ ਭਾਈ, ਕੀ ਨਾਮ ਜੀ ਆਪਣਾ?
ਮਨਿੰਦਰ ਸਿੰਘ, ਸਰਪੰਚ ਮਰੜੀ ਖੁਰਦ, ਸਾਬਕਾ ਸਰਪੰਚ।
ਇਹ ਕੀ ਗੱਲਬਾਤ ਹੋਈ ਜਿਹੜਾ ਗੋਲੀ ਦੀ ਘਟਨਾ ਹੋਈ ਹੈ, ਕੀ ਗੱਲ ਹੋਈ?
ਇਹ ਮੁਖਵਿੰਦਰ ਸਿੰਘ ਆਪਣੀ ਭਤੀਜੀ ਨੂੰ ਚੜਾਉਣ ਵਾਸਤੇ ਗਿਆ ਸੀ, ਆਪਣੇ ਥਰੀਵਾਲ ਚੌਂਕ ਦੇ ਵਿੱਚ ਕਾਲਜ ਜਾਂਦੀ ਆ, ਰੋਜ਼ ਜਾਂਦਾ ਸੀ 7 ਵਜੇ ਦੇ ਕਰੀਬ। ਉੱਥੋਂ ਜਦੋਂ ਚੜਾ ਕੇ ਵਾਪਸ ਆ ਰਿਹਾ ਵਾ ਤੇ ਉੱਥੇ ਕੋਈ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਤੇ ਤਿੰਨ ਜਾਣੇ ਦੱਸਦੇ ਆ।
ਇਹ ਮੋਟਰਸਾਈਕਲ ਤੇ ਸੀਗੀ?
ਇਹ ਐਕਟਿਵਾ ਤੇ ਸੀ।
ਅੱਛਾ ਜੀ, ਕਿਹੜੇ ਹਮਲਾਵਰ ਸੀਗੇ, ਉਹ ਮੋਟਰਸਾਈਕਲ ਤੇ ਆਏ?
ਉਹ ਮੋਟਰਸਾਈਕਲ ਤੇ ਆਂਦੇ ਆਏ।
ਕਿੰਨੇ ਟੋਟਲ ਸੀਗੇ ਜੀ?
ਤਿੰਨ ਜਾਣੇ ਸੀ ਦੱਸਦੇ।
ਇਹ ਕਿੰਨੇ ਰਾਉਂਡ ਫਾਇਰ ਹੋਏ ਤੇ ਕਿੰਨੀਆਂ ਗੋਲੀਆਂ ਲੱਗੀਆਂ ਨੇ?
ਦੱਸਣ ਮੁਤਾਬਕ ਨੌ ਕੁ ਦੱਸਦੇ ਆ ਰੌਂਦ ਫਾਇਰ ਹੋਏ ਆ ਤੇ ਪੰਜ ਲੱਗੇ ਆ।
ਅੱਛਾ ਜੀ।
ਤੇ ਇਕੱਲੇ ਇਹੋ ਜ਼ਖਮੀ ਹੋਏ, ਕੁੜੀ ਤੇ ਕਿਹੜੀ ਛੱਡਣ ਗਏ?
ਗੁੜੀਆ ਤੇ ਚੜ ਗਈ ਸੀ ਬੱਸੇ, ਉਹਨੂੰ ਚੜ੍ਹਾਤਾ ਸੀ।
ਤੇ ਕੋਈ ਕਾਰਨ ਪਤਾ ਲੱਗਾ ਜੀ, ਕੋਈ ਪੁਰਾਣੀ ਰੰਜਿਸ਼ਬਾਜੀ ਜਾਂ ਕਿੱਦਾਂ ਕਾਹਦੀ?
ਕਾਰਨ ਦਾ ਨਹੀਂ ਕੋਈ ਪਤਾ ਲੱਗਾ, ਉਹ ਤੇ ਮੁਖਵਿੰਦਰ ਸਿੰਘ ਹੀ ਦੱਸ ਸਕਦਾ ਵਾ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੂੰ ਮੌਕੇ ਤੇ ਕੰਪਲੇਂਟ ਕੀਤੀ, ਪੁਲਿਸ ਆਣ ਕੇ ਉਹ ਆਪਣੇ ਕਾਰਵਾਈ ਡਈ ਕਰਨ।
ਹਾਂਜੀ ਸਰ, ਕੀ ਮਾਮਲਾ ਹੋਇਆ ਜੀ ਜਿਹੜਾ ਥਰੀਏਵਾਲ ਜਿਹੜੀ ਗੋਲੀ ਚੱਲੀ, ਕੀ ਮਾਮਲਾ?
ਅੱਜ ਇੱਕ ਮਰੜੀ ਖੁਰਦ ਦੇ ਰਹਿਣ ਵਾਲੇ ਮੁਖਵਿੰਦਰ ਸਿੰਘ ਮੁੱਖਾ ਪੁੱਤਰ ਬਲਕਾਰ ਸਿੰਘ, ਜੋ ਕਿ ਆਪਣੀ ਭਤੀਜੀ ਨੂੰ ਸਵੇਰੇ ਥਰੀਏਵਾਲ ਅੱਡੇ ਤੇ, ਜੋ ਕਿ ਸਕੂਲ ਜਾਣ ਲਈ ਉਹਨੂੰ ਬੱਸੇ ਚੜਾਉਣ ਲਈ ਉੱਥੇ ਖੜਾ ਸੀਗਾ, ਤੇ ਇਸੇ ਦੌਰਾਨ ਹੀ ਤਿੰਨ ਮੋਟਰਸਾਈਕਲ ਅਣਪਛਾਤੇ ਨੌਜਵਾਨਾਂ ਨੇ ਜਿਹੜਾ ਵਾ ਇਹਦੇ ਉੱਪਰ ਜਿਹੜਾ ਉਹ ਫਾਇਰ ਕੀਤੇ ਆ ਤੇ ਫਾਇਰ ਲੱਗਣ ਨਾਲ ਜਿਹੜਾ ਜ਼ਖਮੀ ਹੋ ਗਿਆ ਵਾ, ਜਿਸ ਨੂੰ ਪਿੰਡ ਦੇ ਮੋਹਤਬਰ ਬੰਦਿਆਂ ਵੱਲੋਂ ਅਮਨਦੀਪ ਹਸਪਤਾਲ ਅੰਮ੍ਰਿਤਸਰ ਵਿਖੇ ਜਿਹੜਾ ਉਹ ਦਾਖਲ ਕਰਾਇਆ ਗਿਆ, ਜਿੱਥੇ ਕਿ ਉਹਦਾ ਇਲਾਜ ਚੱਲ ਰਿਹਾ ਵਾ ਤੇ ਹਾਲਤ ਜਿਹੜੀ ਆ ਉਹਦੀ ਖਤਰੇ ਤੋਂ ਬਾਹਰ ਹੈ। ਇਸ ਸੰਬੰਧੀ ਮੁਕੱਦਮਾ ਜਿਹੜਾ ਵਾ ਉਹ ਅਸੀਂ ਦਰਜ ਕਰ ਲਿਆ ਤੇ ਤਫਤੀਸ਼ ਕੀਤੀ ਜਾ ਰਹੀ ਆ। ਛੇਤੀ ਜਿਹੜਾ ਵਾ ਇਹ ਦੋਸ਼ੀ ਜਿਹੜੇ ਆ ਇਸ ਸਲਾਖਾਂ ਦੇ ਪਿੱਛੇ ਹੋਣ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਜੀ?
ਵੇਖੋ, ਹਾਲ ਦੀ ਘੜੀ ਅਜੇ ਕੁਛ ਨਹੀਂ ਪਤਾ ਲੱਗ ਰਿਹਾ। ਅਸੀਂ ਜਿਹੜਾ ਹੈਗਾ ਆ ਦੋਸ਼ੀ ਜਿੱਧਰੋਂ ਆਏ ਆ, ਅਸੀਂ ਉਸ ਹਿਸਾਬ ਦੇ ਨਾਲ ਆਪਣੀ ਤਫਤੀਸ਼ ਕਰ ਰਹੇ ਹਾਂ ਟੈਕਨੀਕਲੀ ਵੀ। ਤੇ ਇਹ ਇਹਨਾਂ ਦੇ ਜਿਹੜਾ ਗ੍ਰਿਫਤਾਰ ਹੋਣ ਤੇ ਜਾਂ ਇਹਦੇ ਜਿਹੜਾ ਜੋ ਇੰਜਰਡ ਆ, ਇਹ ਜਦੋਂ ਠੀਕ ਹੋਏਗਾ ਫਿਰ ਇਹਦੀ ਪੁੱਛਗਿੱਛ ਤੋਂ ਬਾਅਦ ਹੀ ਦੱਸ ਸਕਦੇ ਹਾਂ।
ਫਾਇਰ ਕਿੰਨੇ ਹੋਏ ਤੇ ਕਿੰਨੇ ਲੱਗੇ ਜੀ?
ਇਹ ਤਕਰੀਬਨ ਤਿੰਨ ਚਾਰ ਫਾਇਰ ਜਿਹੜੇ ਆ ਉਹ ਇਹਦੇ ਟੱਚ ਹੋਏ ਆ, ਮੇਨ ਕਿਸੇ ਪਾਰਟ ਦੇ ਉੱਤੇ ਨਹੀਂ ਆ, ਜਿਵੇਂ ਕਿ ਨਾ ਰਗੜ ਕੇ ਲੰਘੇ ਹੋਏ ਆ, ਇਦਾਂ ਦਾ ਹੈਗਾ। ਪਰ ਮੌਕੇ ਤੇ ਜਿਹੜਾ ਵਾ ਉਹ 7-8 ਖੋਲ ਜਿਹੜੇ ਆ ਉਹ ਬਰਾਮਦ ਹੋਏ।
ਤੇ ਕੋਈ ਅਫਸਰ ਸਿਆਸੀ ਪਾਰਟੀ ਨਾਲ ਵੀ ਤਾਲੁਕ ਰੱਖਦਾ ਸੀ?
ਨਹੀਂ ਜੀ ਨਹੀਂ, ਇਹੋ ਜੀ ਕੋਈ ਗੱਲ ਨਹੀਂ ਆ। ਹੁਣ ਇਹਨਾਂ ਦੀ ਕੀ ਦੁਸ਼ਮਣੀ ਸੀ ਜਾਂ ਕੀ ਹੋਰ ਸੀ, ਇਹ ਗੱਲ ਜਦੋਂ ਇਹ ਆਪਣੇ ਠੀਕ ਹੋ ਕੇ ਆਪਾਂ ਨੂੰ ਬਿਆਨ ਦਊਗਾ ਫੇਰ ਗੱਲ ਸਾਹਮਣੇ ਆ।
ਪਰ ਲੋਕਾਂ ਦਾ ਕਹਿਣਾ ਕਿ ਅਕਾਲੀ ਦਲ ਦੇ ਨਾਲ ਸੰਬੰਧਿਤ ਸੀਗਾ, ਅਕਾਲੀ ਆਗੂ ਸੀਗਾ ਯੂਥ।
ਨਹੀਂ ਜੀ ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ। ਅਕਾਲੀ ਦਲ ਨਾਲ ਸੰਬੰਧਿਤ ਹੋਣ ਦਾ ਮਤਲਬ ਕਿਸੇ ਨੂੰ ਮਾਰਨਾ ਥੋੜੀ ਹੈ। ਅਣਪਛਾਤੇ ਬੰਦੇ ਨੇ, ਉਹਨਾਂ ਦੇ ਪਿੱਛੇ ਅਸੀਂ ਲੱਗੇ ਹੋਏ ਆ, ਬੜੀ ਛੇਤੀ ਇਹਦਾ ਰਿਜ਼ਲਟ ਦਵਾਂਗੇ।